ਪਾਬੋ, ਤੈਨੂੰ ਪਾਉਣੀ ਪੈਣੀ ਹੈ।
ਨਹੀਂ ਮੀਤੂ, ਇਹ ਮੈਂ ਨਹੀਂ ਕਰ ਸਕਦੀ। ਮੈਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਸੋਚਿਆ ਇਹਦੇ ਬਾਰੇ, ਪਰ ਮੈਥੋਂ ਇਹ ਨਹੀਂ ਹੋਏਗਾ।
ਕਿਉਂ ਨਹੀਂ ਕਰ ਸਕਦੀ ਤੂੰ ਪਾਬੋ? ਕਿਉਂ ਨਹੀਂ ਹੋਏਗਾ ਤੇਰੇ ਤੋਂ? ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਤੈਨੂੰ ਤੇਰੇ ਖਾਬ ਪੂਰਾ ਕਰਨ ਲਈ ਤੇਰੀ ਜ਼ਿੰਦਗੀ ਦੂਜਾ ਮੌਕਾ ਦੇ ਰਹੀ ਹੈ। ਨਾ ਗਵਾ ਇਸ ਮੌਕੇ ਨੂੰ, ਇਸ ਪਲ ਨੂੰ ਆਪਣੀ ਮੁੱਠੀ 'ਚ ਕੈਦ ਕਰਕੇ ਰੱਖ ਲੈ।
ਪਰ ਮੀਤੂ, ਇਹ ਪਲ ਰੇਤ ਦੇ ਜ਼ਰਰਿਆਂ ਵਾਂਗੂ ਨੇ। ਇਹਨਾਂ ਨੂੰ ਜਿੰਨਾ ਮਰਜ਼ੀ ਮੁੱਠੀ 'ਚ ਕੈਦ ਕਰਕੇ ਰੱਖ ਲਓ, ਪਰ ਇੱਕ ਇੱਕ ਕਰਕੇ ਡਿੱਗ ਹੀ ਜਾਂਦੇ ਨੇ।
ਪਰ ਜੇ ਰੇਤ ਗਿੱਲੀ ਹੋਵੇ ਤਾਂ ਉਹ ਨਹੀਂ ਡਿੱਗਦੇ।
ਤੂੰ ਸਮਝਣ ਦੀ ਕੋਸ਼ਿਸ਼ ਕਰ ਮੀਤੂ, ਨਫ਼ਰਤ ਦੀ ਨੀਂਹ ਤੇ ਮੁਹੱਬਤ ਦੇ ਸਾਥ ਦੀ ਦੀਵਾਰ ਨਹੀਂ ਖੜੀ ਕੀਤੀ ਜਾ ਸਕਦੀ। ਤੂੰ ਵੀ ਜਾਣਦੀ ਹੈ, ਜੇ ਮਾਈ ਨੂੰ ਮੇਰੇ ਤੇ ਨਾਟੂ ਬਾਰੇ ਪਤਾ ਚੱਲ ਗਿਆ, ਉਹ ਸਾਨੂੰ ਦੋਨਾਂ ਨੂੰ ਜਿਉਣ ਵੀ ਦੇਗੀ?
ਕਿਉਂ ਪਾਬੋ, ਤੂੰ ਡਰਦੀ ਹੈ ਮਰਨ ਤੋਂ?
ਜੇ ਗੱਲ ਮੇਰੀ ਇਕੱਲੀ ਦੀ ਕਰਾਂ ਮੀਤੂ, ਮੈਂ ਤਾਂ ਅੱਗੇ ਹੀ ਮਰੀ ਹਾਂ, ਪਰ ਨਾਟੂ, ਨਾਟੂ ਨੂੰ ਮੈਂ ਆਪਣੇ ਸਾਹਮਣੇ ਮਰਦਾ ਨਹੀਂ ਵੇਖ ਸਕਦੀ।
ਉਹਨੇ ਤਾਂ ਉਵੇਂ ਵੀ ਮਰ ਹੀ ਜਾਣਾ ਹੈ ਪਾਬੋ, ਜੇ ਤੂੰ ਉਹਦੀਆਂ ਦਿੱਤੀਆਂ ਹੋਈਆਂ ਵੰਗਾਂ ਕੱਲ੍ਹ ਪਾ ਕੇ ਨਾ ਗਈ ਤਾਂ।
ਤੈਨੂੰ ਨਹੀਂ ਪਤਾ ਮੀਤੂ, ਮੈਂ ਇਸ ਵੇਲੇ ਦਾ ਇੰਤਜ਼ਾਰ ਜ਼ਿੰਦਗੀ ਭਰ ਕਰਦੀ ਰਹੀ ਹਾਂ। ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਇਹੀ ਸੁਪਨੇ ਵੇਖੇ ਆ ਕਿ ਕਦੋਂ ਮੇਰਾ ਨਾਟੂ ਹਕੀਕਤ ਬਣ ਕੇ ਮੇਰੇ ਸਾਹਮਣੇ ਆ ਖਲੋਏਗਾ ਤੇ ਮੇਰੀ ਬਾਹਾਂ 'ਚ ਵੰਗਾਂ ਚੜ੍ਹਾਏਗਾ। ਪਰ ਉਹਨੇ ਆਉਣ 'ਚ ਬਹੁਤ ਦੇਰ ਕਰਤੀ ਹੁਣ।
ਤੈਨੂੰ ਕਿਵੇਂ ਪਤਾ ਉਹਨੇ ਆਉਣ 'ਚ ਦੇਰ ਕਰਤੀ? ਦੱਸ ਮੈਨੂੰ, ਕਿਵੇਂ ਪਤਾ ਤੈਨੂੰ? ਕੀ ਪਤਾ ਰੱਬ ਨੇ ਤੁਹਾਡੇ ਲਈ ਆਹੀ ਵੇਲਾ ਚੁਣਿਆ ਹੋਵੇ। ਕੀ ਪਤਾ ਉਹਨੇ ਤੈਨੂੰ ਤੇਰੀ ਜ਼ਿੰਦਗੀ ਦੇ ਇਸੇ ਮੋੜ ਤੇ ਆ ਕੇ ਮਿਲਣਾ ਹੋਵੇ।
ਕਿਸ ਮੋੜ ਤੇ? ਜਿੱਥੇ ਮੈਂ ਵਿਧਵਾ ਹੋ ਗਈ?
ਵਿਧਵਾ ਹੀ ਹੋਈ ਹੈ ਪਾਬੋ, ਮਰੀ ਤਾਂ ਨਹੀਂ ਨਾ। ਦਿਲ ਤਾਂ ਹਜੇ ਵੀ ਤੇਰੇ ਸੀਨੇ 'ਚ ਧੜਕ ਰਿਹਾ ਹੈ, ਸਾਹ ਤਾਂ ਤੂੰ ਹਜੇ ਵੀ ਲੈ ਰਹੀ ਹੈ। ਜੇ ਜੀਣਾ ਨਹੀਂ ਛੱਡਿਆ ਤੂੰ, ਤਾਂ ਫਿਰ ਤੂੰ ਸੁਪਨੇ ਵੇਖਣਾ ਕਿਉਂ ਛੱਡ ਰਹੀ ਹੈ? ਤੂੰ ਆਪਣੇ ਸੁਪਨੇ ਨੂੰ ਪੂਰੇ ਕਰਨ ਦੀ ਕੋਸ਼ਿਸ਼ ਨੂੰ ਕਿਉਂ ਛੱਡ ਰਹੀ ਹੈ?
ਤੂੰ ਸਮਝ ਨਹੀਂ ਰਹੀ ਹੈ ਮੀਤੂ।
ਮੈਂ ਤਾਂ ਸਮਝ ਰਹੀ ਹਾਂ, ਇੱਥੇ ਤੂੰ ਨਹੀਂ ਸਮਝ ਰਹੀ ਪਾਬੋ। ਮੈਂ ਤੇ ਉਸ ਦਿਨ ਹੀ ਸਮਝ ਗਈ ਸੀ ਜਿਸ ਦਿਨ ਮੈਂ ਨਾਡੂ ਦੀਆਂ ਅੱਖਾਂ ਵਿੱਚ ਇਸ਼ਕ ਦੀ ਸੱਚਾਈ ਵੇਖੀ ਸੀ।
ਉਹਦੀ ਇਸ਼ਕ ਦੀ ਸੱਚਾਈ ਤੋਂ ਮੈਨੂੰ ਕੋਈ ਇਨਕਾਰ ਨਹੀਂ ਹੈ।
ਤਾਂ ਉਹਨੂੰ ਅਪਣਾਉਣ ਤੋਂ ਕਿਉਂ ਇਨਕਾਰ ਹੈ? ਮੇਰਾ ਜੀਤ ਕਹਿੰਦਾ ਹੈ ਕਿ ਇਸ਼ਕ ਕਰਕੇ ਮਰ ਜਾਣਾ ਬਗੈਰ ਇਸ਼ਕ ਦੀ ਜ਼ਿੰਦਗੀ ਜੀਣ ਤੋਂ ਚੰਗਾ ਹੈ। ਹੁਣ ਫੈਸਲਾ ਤੇਰੇ ਹੱਥ ਵਿੱਚ ਹੈ ਪਾਬੋ।
ਮੈਂ ਕੀ ਕਰਾਂ, ਮੈਨੂੰ ਆਪ ਸਮਝ ਨਹੀਂ ਆ ਰਿਹਾ। ਜ਼ਿੰਦਗੀ ਨੇ ਕਿਹੜੇ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਮੈਨੂੰ। ਜਦੋਂ ਅੱਗੇ ਵਧਦੀ ਹਾਂ ਤੇ ਗਹਿਰੀ ਖਾਈ ਆ, ਜਦੋਂ ਪਿੱਛੇ ਮੁੜ ਕੇ ਵੇਖਾਂ ਤਾਂ ਦੀਵਾਰ ਆ। ਹੁਣ ਮੈਂ ਕਰਾਂ ਤਾਂ ਕਰਾਂ ਕੀ? ਤੇ ਨਾਡੂ, ਜਿਹਦੇ ਸੁਪਨੇ ਅੱਜ ਤੱਕ ਵੇਖਿਆ, ਉਹਨੇ ਆਉਣ 'ਚ ਬਹੁਤ ਦੇਰ ਕਰਤੀ। ਤੇ ਹੁਣ ਆਪਾਂ ਇੱਕ ਨਹੀਂ ਹੋ ਸਕਦੇ।